ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਆਤੰਕਵਾਦੀ ਦੇਸ਼ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਆਤੰਕਵਾਦੀ ਦੇਸ਼ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੋਸ਼ੀਆਂ ਤੇ ਕਾਰਵਾਈ ਕਰੋ! ਕਾਰਵਾਈ ਕਰੋ, ਕਾਰਵਾਈ ਕਰੋ! ਦੋਸ਼ੀਆਂ ਤੇ ਕਾਰਵਾਈ ਕਰੋ! ਕਾਰਵਾਈ ਕਰੋ, ਕਾਰਵਾਈ ਕਰੋ! ਹਿੰਦੂ ਲੋਕਾਂ ਉੱਤੇ ਅਤਿਆਚਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਹਿੰਦੂ ਲੋਕਾਂ ਉੱਤੇ ਅਤਿਆਚਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਹਿੰਦੂ ਲੋਕਾਂ ਉੱਤੇ ਅਤਿਆਚਾਰ ਕਰਨਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੋਸ਼ੀਆਂ ਤੇ ਕਾਰਵਾਈ ਕਰੋ! ਕਾਰਵਾਈ ਕਰੋ, ਕਾਰਵਾਈ ਕਰੋ! ਹਿੰਦੂ ਲੋਕਾਂ ਉੱਤੇ ਅਤਿਆਚਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਹਿੰਦੂ ਲੋਕਾਂ ਉੱਤੇ ਅਤਿਆਚਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪਾਕਿਸਤਾਨ ਮੁਰਦਾਬਾਦ!
ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੇਰੀ ਬੇਨਤੀ ਸਨਾਤਨ ਧਰਮ ਦੇ ਸਾਰੇ ਸਾਰੇ ਲੋਕਾਂ ਨੂੰ ਕਿ ਜੋ ਅੱਜ ਕੱਲ੍ਹ ਕਸ਼ਮੀਰ ਦੇ ਵਿੱਚ ਆਤੰਕਵਾਦੀ ਹਮਲਾ ਹੋਇਆ ਹੈ, ਇਸ ਦੀ ਸਖਤ ਸਖਤ ਸ਼ਬਦਾਂ ਵਿੱਚ ਅਸੀਂ ਨਿਖੇਧੀ ਕਰਦੇ ਹਾਂ ਔਰ ਸਾਰੀਆਂ ਸੰਗਠਨ, ਸਾਰੀਆਂ ਧਾਰਮਿਕ ਸੰਸਥਾਵਾਂ, ਸਾਰੀਆਂ ਸਮਾਜਿਕ, ਸਾਰੀਆਂ ਪਰਿਵਾਰਕ ਸੰਸਥਾ ਵੱਲੋਂ ਇਸ ਦਾ ਨਿਰਵਿਰੋਧ ਕੀਤਾ ਜਾ ਰਿਹਾ ਹੈ। ਸੋ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਇਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਨੂੰ ਜਿਹੜਾ ਡਰ ਦਾ ਮਾਹੌਲ ਹੈ, ਉਸ ਨੂੰ ਖਤਮ ਕੀਤਾ ਜਾਵੇ। ਸੋ ਜ਼ਿਆਦਾ ਨਾ ਕਹਿੰਦਾ ਹੋਇਆ ਮੈਂ ਆਪਣੇ ਵੀਰ ਨੂੰ ਕਹਿੰਦਾ ਕਿ ਹੋਰ ਬੋਲਣ ਦਾ ਮੌਕਾ ਦਿਓ ਔਰ ਇੱਕ ਵਾਰ ਫਿਰ ਸਾਡੀ ਗੱਲ ਕਰੋ, ਭਾਰਤ ਮਾਤਾ ਕੀ ਭਾਰਤ
ਕਰਨੀ ਆ ਬਾਈ ਬਾਈ ਫੂਕਿਆ ਜਾ ਰਿਹਾ ਪਾਕਿਸਤਾਨ ਦਾ, ਕਿਉਂਕਿ ਜਿਹੜਾ ਹਮਲਾ ਹੋਇਆ, ਨਿਰਦੋਸ਼ ਜਿਹੜੇ ਬੇਗੁਨਾਹ ਜਿਹੜੇ ਲੋਕਾਂ ਦੇ ਉੱਪਰ ਜਿਹੜੇ
ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਹਿੰਦੂ ਲੋਕਾਂ ਉੱਤੇ ਅਤਿਆਚਾਰ ਕਰਨਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਹਿੰਦੂ ਲੋਕਾਂ ਉੱਤੇ ਅਤਿਆਚਾਰ ਕਰਨਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਦੋਸ਼ੀਆਂ ਤੇ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿਓ! ਸਜ਼ਾ ਦਿਓ, ਸਜ਼ਾ ਦਿਓ! ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿਓ! ਸਜ਼ਾ ਦਿਓ, ਸਜ਼ਾ ਦਿਓ!
ਭਾਰਤ ਮਾਤਾ ਕੀ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤ ਮਾਤਾ ਕੀ!
ਭਾਰਤ ਮਾਤਾ ਕੀ
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਨਿਰਦੋਸ਼ਾਂ ਦੇ ਹੱਤਿਆਰਿਆਂ ਨੂੰ ਗੋਲੀ ਮਾਰੋ!
ਪਾਕਿਸਤਾਨ ਮੁਰਦਾਬਾਦ!
ਨਿਰਦੋਸ਼ਾਂ ਦੇ ਹੱਤਿਆਰਿਆਂ ਨੂੰ ਗੋਲੀ ਮਾਰੋ! ਕੀ ਲੱਗਦਾ ਕਿਉਂ ਅੱਜ ਜਿਹੜਾ ਇੰਨਾ ਵੱਡਾ ਪ੍ਰਦਰਸ਼ਨ ਜਿਹੜਾ ਵੱਖ-ਵੱਖ ਧਰਮਾਂ ਦੇ ਲੋਕਾਂ ਵੱਲੋਂ ਕੀਤਾ ਗਿਆ?
ਪਾਕਿਸਤਾਨ ਤੇ ਹਮਲਾ ਕਰੋ।
ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਸ਼ ਸਾਰਾ ਇਕੱਠਾ?
ਆਤੰਕਵਾਦੀ ਪਾਕਿਸਤਾਨ ਦੇਸ਼ ਪਾਕਿਸਤਾਨ ਦੇਸ਼ ਆਪਣੀਆਂ ਕੋਝੀਆਂ ਹਰਕਤਾਂ ਤੋਂ ਨਹੀਂ ਹਟਦਾ। ਪਹਿਲਾਂ ਵੀ ਇਹਨਾਂ ਨੇ ਬਹੁਤ ਵਾਰ ਪੁਲਵਾਮਾ ਦੇ ਵਿੱਚ ਆਤੰਕਵਾਦੀ ਹਮਲੇ ਨੇ ਜਿਹੜੇ ਕੀਤੇ ਨੇ ਅਤੇ ਇਸ ਵਾਰ ਸਾਡੇ ਨਿਰਦੋਸ਼ ਹਿੰਦੂ ਭਰਾਵਾਂ ਦੇ ਉੱਤੇ ਜਿਹੜਾ ਹਮਲਾ ਕੀਤਾ, ਮੈਂ ਕਹਿੰਦਾ ਬਹੁਤ ਹੀ ਜ਼ਿਆਦਾ ਉਹਨਾਂ ਨੇ ਅਤਿਆਚਾਰ ਕੀਤਾ, ਬਹੁਤ ਹੀ ਜ਼ਿਆਦਾ ਮਾੜਾ ਹੋਇਆ। ਅੱਜ ਪੂਰੇ ਭਾਰਤ ਦੇਸ਼ ਦੇ ਵਿੱਚ ਹਰ ਇੱਕ ਦਾ ਮਨ ਹੈ ਜਿਹੜਾ ਉਹ ਭਾਵੁਕ ਹੁੰਦਾ ਜਦੋਂ ਉੱਥੇ ਦੀਆਂ ਅਸੀਂ ਤਸਵੀਰਾਂ ਦੇਖਦੇ ਹਾਂ। ਅਸੀਂ ਛੋਟੇ ਛੋਟੇ ਬੱਚਿਆਂ ਨੂੰ ਰੋਂਦਿਆਂ ਦੇਖਦੇ ਹਾਂ, ਮਾਵਾਂ ਨੂੰ ਰੋਂਦਿਆਂ ਦੇਖਦੇ ਹਾਂ, ਵਿਧਵਾ ਸਾਡੀਆਂ ਭੈਣਾਂ ਨੂੰ ਰੋਂਦੇ ਦੇਖਦੇ ਹਾਂ। ਕੀ ਕਸੂਰ ਸੀ ਉਹਨਾਂ ਲੋਕਾਂ ਦਾ? ਮੈਂ ਇਹ ਪੁੱਛਣਾ ਚਾਹੁੰਦਾ ਹਾਂ, ਕੀ ਕਸੂਰ ਸੀਗਾ? ਕਿਉਂ ਸਾਡੇ ਹਿੰਦੂ ਭਰਾਵਾਂ ਦੇ ਉੱਤੇ ਅਤਿਆਚਾਰ ਕੀਤਾ ਜਾ ਰਿਹਾ ਹੈ? ਉਹਨਾਂ ਦਾ ਨਾਂ ਪੁੱਛ ਪੁੱਛ ਕੇ, ਜੇ ਉਹਨਾਂ ਦਾ ਨਾਮ ਸ਼ਰਮਾ ਹੈ ਜਾਂ ਕੁਮਾਰ ਹੈ ਤਾਂ ਉਹਨਾਂ ਨੂੰ ਗੋਲੀ ਮਾਰੀ ਗਈ ਹੈ। ਕੀ ਇਹ ਕੋਈ ਪਾਪ ਹੈ ਜੇ ਅਸੀਂ ਹਿੰਦੂ ਲੋਕ ਹਾਂ? ਕਿਉਂ ਸਾਡੇ ਉੱਤੇ ਅਤਿਆਚਾਰ ਕੀਤਾ ਜਾ ਰਿਹਾ? ਕਿਉਂ ਧਰਮ ਦੇ ਨਾਂ ਦੇ ਉੱਤੇ ਲੋਕਾਂ ਦਾ ਕਤਲੇਆਮ ਕੀਤਾ ਜਾ ਰਿਹਾ? ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਆਤੰਕਵਾਦੀਆਂ ਨੂੰ ਐਸੀ ਮੌਤ ਦਿੱਤੀ ਜਾਵੇ, ਐਸੀ ਮੌਤ ਦਿੱਤੀ ਜਾਵੇ ਕਿ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਵੀ ਕਦੇ ਭਾਰਤ ਦੇਸ਼ ਦੇ ਵੱਲ ਅੱਖ ਚੱਕ ਕੇ ਨਾ ਦੇਖਣ ਤੇ ਕਦੇ ਵੀ ਕਿਸੇ ਵੀ, ਮੈਂ ਕਹਿੰਦਾ ਹਿੰਦੂ ਧਰਮ ਹੀ ਨਹੀਂ, ਕਿਸੇ ਵੀ ਧਰਮ ਦੇ ਉੱਤੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਹਮਲਾ ਉਹ ਨਹੀਂ ਹੋਣਾ ਚਾਹੀਦਾ।
ਕਹਿਣਾ ਪੈਂਦਾ ਹੈ ਕਿ ਇੱਥੇ ਗੱਲ ਧਰਮ ਦੀ ਨਹੀਂ, ਧਰਮ ਆ ਸਾਡੇ ਭਾਈਚਾਰੇ ਦੀ। ਜੇ ਸਾਡੇ ਭਾਈਚਾਰੇ ਨੂੰ ਕੋਈ ਵੀ ਨਖੇੜਨਾ ਚਾਹੇ, ਫੁੱਟ ਪਾਉਣੀ ਚਾਹੇ, ਅਸੀਂ ਉਹਦਾ ਮੂੰਹ ਤੋੜਵਾਂ ਜਵਾਬ ਦਿੰਦੇ ਆ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਜਿਹੜਾ ਹਿੰਦ ਦੀ ਨਹੀਂ ਦੁਨੀਆ ਦੀ ਚਾਦਰ ਬਣੇ, ਉਹ ਪਾਤਸ਼ਾਹ ਦੇ ਦਿਹਾੜੇ ਸੰਗਤਾਂ ਬੜੇ ਚਾਅ ਨਾਲ ਮਨਾ ਰਹੀਆਂ ਨੇ, ਸ਼ਤਾਬਦੀਆਂ ਆ ਰਹੀਆਂ ਨੇ। ਇਸ ਸਮੇਂ ਇਹੋ ਜਿਹੀਆਂ ਹਰਕਤਾਂ ਕਰਨੀਆਂ ਇਹਨਾਂ ਲੋਕਾਂ ਦਾ, ਮੈਂ ਸਪਸ਼ਟ ਕਰਦਾ, ਕੋਈ ਧਰਮ ਨਹੀਂ ਹੁੰਦਾ। ਇਹਨੂੰ ਆਪਾਂ ਕਹੀਏ ਵੀ ਇਹ ਪਾਕਿਸਤਾਨ ਦੇਸ਼ 'ਚ ਜ਼ਰੂਰ ਇਹ ਲੋਕ ਘੁਸਪੈਠ ਕਰੀ ਬੈਠੇ ਨੇ, ਪਰ ਇਹ ਕਿਸੇ ਧਰਮ ਦੇ ਨਹੀਂ ਹੁੰਦੇ, ਨਾ ਇਹ ਮੁਸਲਮਾਨ ਧਰਮ ਦੇ ਨੇ, ਨਾ ਸਿੱਖਾਂ ਦੇ ਨੇ, ਨਾ ਹਿੰਦੂਆਂ ਦੇ ਨੇ। ਇਹਨਾਂ ਦਾ ਰੌਲਾ ਸਿਰਫ ਫੁੱਟ ਪਾਉਣੀ, ਲੜਾਈ ਪਵਾਉਣੀ, ਆਪ 'ਚ ਲੋਕਾਂ ਨੂੰ ਲੜਾਉਣਾ। ਜੇ ਅਸੀਂ ਆਪ 'ਚ ਲੜਦੇ ਆ, ਇਹਨਾਂ ਦੇ ਮਨਸੂਬੇ ਕਾਮਯਾਬ ਹੁੰਦੇ ਨੇ। ਤੁਸੀਂ ਹੈਰਾਨ ਹੋਵੋਗੇ ਕਿਵੇਂ ਨਾਂ ਲੈ ਲੈ ਕੇ ਵਾਰ-ਵਾਰ, ਇਹ ਇੱਕ ਜਲਾਲਤ ਹੈ। ਇੱਥੋਂ ਇਹਨਾਂ ਨੂੰ ਇਹ ਹੁੰਦਾ ਲੋਕਾਂ ਨੂੰ ਵੀ ਆਪਾਂ ਅੱਗ ਲਾਈਏ। ਅੱਗ ਲਾਉਣ ਕਰਕੇ ਸਾਡੇ, ਦੱਸੋ ਜੀ, ਕਿਸੇ ਚੋਂ ਖੂਨ ਕੱਢ ਲਓ, ਕਿਹੜਾ ਖੂਨ ਨਿਕਲਦਾ? ਸਾਰਿਆਂ ਦਾ ਖੂਨ ਇੱਕੋ ਹੈ। ਸਾਰੇ ਹਿੰਦੂ, ਮੁਸਲਮਾਨ, ਪੈਕ ਸਿੱਖ, ਸਾਰੇ ਭਰਾ ਭਰਾ। ਬਿਲਕੁਲ ਨਹੀਂ। ਮੈਂ ਸਪਸ਼ਟ ਕਰਦਾ, ਜੇ ਸਾਡਾ ਗੁਰੂ ਸ਼ਹਾਦਤ ਦੇ ਸਕਦਾ ਹੈ, ਅਸੀਂ ਕਦੇ ਨਾ ਪਹਿਲਾਂ ਅੱਤਵਾਦ 'ਚ ਪਿੱਛੇ ਹਟਿਆ, ਨਾ ਹੁਣ ਹਟਾਂਗੇ, ਬਿਲਕੁਲ ਨਹੀਂ। ਇਹ ਲੋਕਾਂ ਦਾ ਮੈਂ ਸਪਸ਼ਟ ਕਰਦਾ, ਚਾਹੇ ਕੋਈ ਸਿੱਖ ਧਰਮ 'ਚ ਆ ਕੇ ਅੱਤਵਾਦ ਕਰਦਾ, ਚਾਹੇ ਹਿੰਦੂ ਕਰਦਾ, ਚਾਹੇ ਮੁਸਲਮਾਨ ਕਰਦਾ, ਚਾਹੇ ਕੋਈ ਹੋਰ ਧਰਮ ਦਾ ਬੰਦਾ ਕਰਦਾ, ਉਹਦਾ ਕੋਈ ਧਰਮ ਨਹੀਂ ਮੰਨਿਆ ਜਾਊਗਾ, ਉਹਨੂੰ ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ।
ਪਾਕਿਸਤਾਨ।
ਜਦੋਂ ਅੰਤ ਹੁੰਦਾ ਨਾ, ਉਹ ਇਸੇ ਤਰੀਕੇ ਨਾਲ ਹੁੰਦਾ ਹੁੰਦਾ ਹੈ। ਇਹ ਪਾਕਿਸਤਾਨ ਵੈਸੇ ਵੀ ਗਿੜਗੜਾ ਰਿਹਾ ਹੈ, ਭੁੱਖਾ ਮਰ ਰਿਹਾ ਦੇਸ਼ ਹੈ, ਇੱਕ ਅੱਤਵਾਦ ਦੇ ਉੱਪਰ ਜਿੰਦਾ ਇਹ ਇਹ ਦੇਸ਼। ਪਰ ਮੈਂ ਇਹ ਦੱਸ ਦੇਣਾ ਚਾਹੁੰਦਾ ਪਾਕਿਸਤਾਨ ਤੋਂ ਤੁਹਾਡੇ ਚੈਨਲ ਦੇ ਜ਼ਰੀਏ ਕਿ ਹਿੰਦੁਸਤਾਨ ਨੂੰ ਤੋੜਨ ਦੀਆਂ ਲੱਖ ਸਾਜ਼ਿਸ਼ਾਂ ਕਰ ਲੈਣ, ਇੱਥੇ ਦਾ ਭਾਈਚਾਰਾ ਨਾ ਟੁੱਟਣ ਵਾਲਾ, ਨਾ ਇੱਥੇ ਦੀ ਕੁਰਬਾਨੀ ਵੇਸਟ ਹੋਣ ਵਾਲੀ ਹੈ। ਇਹ ਕੁਰਬਾਨੀ ਦਾ ਤੁਸੀਂ ਦੇਖੋਗੇ ਕੁਝ ਦਿਨਾਂ ਦੇ ਵਿੱਚ ਹੀ ਇਹਦਾ ਇਹਨਾਂ ਨੂੰ ਭੁਗਤਣਾ ਭੋਗਣਾ ਪਊਗਾ। ਪਰ ਜਿਹੜੇ ਲੋਕਾਂ ਦੇ ਇਹਨਾਂ ਨੇ ਇਹ ਦੁਰਾਚਾਰ ਕੀਤਾ, ਇਹ ਮਾਨਵਤਾ ਦੇ ਦੁਸ਼ਮਣ ਨੇ। ਇਹਨਾਂ ਨੇ ਉੱਥੇ ਦੇ ਲੋਕਾਂ ਦਾ ਵੀ ਜੀਣਾ ਹਰਾਮ ਕੀਤਾ ਹੋਇਆ, ਉੱਥੇ ਦੀ ਰੋਟੀ ਰੋਜੀ ਵੀ ਹਰਾਮ ਕੀਤੀ। ਇਹਨਾਂ ਨੂੰ ਚੰਗਾ ਨਹੀਂ ਲੱਗਦਾ ਕਿ ਅੱਜ ਇਹ ਕਸ਼ਮੀਰ ਵਸਦਾ ਹੱਸਦਾ।